Punjab ਦੇ ਮੁੱਦਿਆਂ ਅਤੇ Punjab ਦੇ ਹਲਾਤਾਂ ਤੇ Shiv Sena Hindustan Youth Punjab ਪ੍ਰਧਾਨ Arvind Gautam ਨਾਲ ਖਾਸ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਨਾਲ Shiv Sena ਹਿੰਦੁਸਤਾਨ ਦੇ ਮੋਹਾਲੀ ਜ਼ਿਲ੍ਹਾ ਦੇ ਚੇਅਰਮੈਨ ਅਸ਼ਵਨੀ ਚੌਧਰੀ ਤੇ ਜ਼ਿਲ੍ਹਾ ਪ੍ਰਭਾਰੀ ਅਖਿਲੇਸ਼ ਸਿੰਘ ਵੀ ਨਾਲ ਮੌਜੂਦ ਰਹੇ।
ਦੇਖੋ, Punjab ਦੇ ਜੋ ਹਾਲਾਤ ਇਸ ਟਾਈਮ ਬਣੇ ਹੋਏ ਹੈ, ਉਹ ਬਦ ਤੋਂ ਬੱਤਰ ਹੋ ਚੁੱਕੇ ਹੈ। ਮੈਂ ਸਮਝਦਾ ਇਹਦਾ ਕਾਰਨ ਇਹ ਹੈ ਵੀ ਜਿਹੜੀ ਸਖਤਾਈ ਨਹੀਂ ਕੀਤੀ ਜਾ ਰਹੀ। ਲੋਕ ਅੱਜ ਕਹਿ ਰਹੇ ਹੈ ਵੀ ਇੱਥੇ ਮੋਦੀ ਸ਼ਾਸਨ ਆਉਣਾ ਚਾਹੀਦਾ ਹੈ, ਮੋਦੀ ਗਵਰਨਮੈਂਟ ਆਵੇ, ਮੋਦੀ ਨੂੰ ਆਉਣਾ ਚਾਹੀਦਾ ਇੱਥੇ। ਭਾਈ, ਕਿਉਂ ਆਉਣਾ ਚਾਹੀਦਾ ਮੋਦੀ ਨੂੰ? Punjab ਦੇ ਖੂਨ ਦੀ ਕਿਆ ਗੱਲ ਹੈ, ਲਾਲੀ ਫਿੱਕੀ ਪੈ ਗਈ? ਇੱਥੇ ਹੀ ਪੈਦਾ ਕਰ ਦੋ ਮੋਦੀ ਵਰਗੇ, ਇੱਥੇ ਪੈਦਾ ਕਰ ਦੋ ਸ਼ਾਸਨ ਕਰਨ ਵਾਲੇ, ਕਿ ਪਹਿਲਾਂ ਨਹੀਂ ਕਰਕੇ ਗਏ? ਜਾਂ ਇੱਥੇ ਅੱਜ ਕਿੱਦਾਂ ਮੋਰਾਲ ਡਾਊਨ ਕੀਤਾ ਜਾ ਰਿਹਾ ਹੈ ਪੁਲਿਸ ਅਫਸਰਾਂ ਦਾ। ਦੇਖੋ ਤੁਸੀਂ, ਸੁਮੇਧ ਸਿੰਘ ਸੈਣੀ ਵਰਗੇ ਦਲੇਰ ਪੁਲਿਸ ਅਫਸਰਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਹੈ। ਕਿਆ ਪੁਲਿਸ ਦਾ ਮੋਰਾਲ ਨਹੀਂ ਡਾਊਨ ਹੁੰਦਾ? ਇੱਥੇ ਲੋੜ ਹੈ ਉਹਨਾਂ ਲੋਕਾਂ ਦੇ ਤੁਰੰਤ ਸੁਮੇਧ ਸਿੰਘ ਸੈਣੀ ਵਰਗੇ ਦੇ ਪਰਚੇ ਰੱਦ ਕਰਕੇ ਪੁਲਿਸ ਦਾ ਮੋਰਾਲ ਉੱਚਾ ਕਰਨਾ ਚਾਹੀਦਾ। ਇੱਥੇ ਲੋੜ ਹੈ ਸੁਮੇਧ ਸਿੰਘ ਸੈਣੀ ਦੀ, ਇੱਥੇ ਲੋੜ ਹੈ KPS Gill ਦੀ, ਇੱਥੇ ਲੋੜ ਹੈ ਜੂਲੀਓ ਰਿਬੈਰੋ ਵਰਗੇ ਅਫਸਰਾਂ ਦੀ, ਤਾਂ ਇੱਥੇ ਦੁਬਾਰਾ ਅਮਨ ਸ਼ਾਂਤੀ ਆਣੀ ਹੈ। ਸੋ ਇਸ ਚੀਜ਼ ਕਰਕੇ ਜੋ ਸਾਡਾ ਮੋਰਾਲ ਡਾਊਨ ਹੋ ਰਿਹਾ ਪੁਲਿਸ ਦਾ, ਉਹਨੂੰ ਉੱਚਾ ਚੱਕਣ ਦੀ ਲੋੜ ਹੈ।
ਤੇ ਗੌਤਮ ਜੀ, ਬੀਤੇ ਦਿਨੀ ਸੁਖਬੀਰ ਬਾਦਲ ਜੀ ਉੱਤੇ ਅਟੈਕ ਹੋਇਆ ਹਰਿਮੰਦਰ ਸਾਹਿਬ ਦੇ ਬਾਹਰ, ਉਸ ਦੇ ਵਿੱਚ ਤੁਸੀਂ ਕਿਸ ਨੂੰ ਜ਼ਿੰਮੇਵਾਰ ਸਮਝ ਰਹੇ ਹੋ?
ਉਹਦੇ ਵਿੱਚ ਆਹੀ ਜ਼ਿੰਮੇਵਾਰ ਹੈ ਜਿਹੜਾ ਜੋ ਦੇਖੋ ਕਿੱਦਾਂ ਸਟੇਟਮੈਂਟਾਂ ਦਈਆਂ ਜਾ ਰਹੀਆਂ। ਇੱਕ ਖਾਲਿਸਤਾਨ ਨਾਮ ਦਾ ਇੱਕ ਪ੍ਰੋਪੇਗੈਂਡਾ ਹੈ, ਉਹਨੂੰ ਕਿੱਦਾਂ ਉੱਚਾ ਚੱਕਿਆ ਜਾ ਰਿਹਾ ਹੈ ਔਰ ਉਹਨੂੰ ਰੋਕਣ ਵਾਲੇ ਤੇ ਨਕੇਲ ਕਸੀ ਜਾ ਰਹੀ ਹੈ। ਉਹਨਾਂ ਨੂੰ ਕਿਹਾ ਜਾ ਰਿਹਾ ਹੈ ਬਈ ਤੁਸੀਂ ਤਾਂ ਭੜਕਾਊ ਬਿਆਨਬਾਜ਼ੀ ਕਰਦੇ ਆ। ਸਾਡੇ ਚਾਰ ਬੰਦਿਆਂ ਤੇ ਪਰਚਾ ਦਰਜ ਕਰਤਿਆ ਲੁਧਿਆਣੇ ਦੇ ਵਿੱਚ, ਜਦ ਕਿ ਉਹਨਾਂ ਦੀ ਕੋਈ ਇਹੋ ਜਿਹੀ ਹੇਟ ਸਪੀਚ ਨਹੀਂ ਹੈ, ਕੋਈ ਇਹੋ ਜਿਹਾ ਕੋਈ ਉਹਨਾਂ ਨੇ ਬਿਆਨ ਨਹੀਂ ਦਿੱਤਾ। ਔਰ ਇੱਕ ਬਲਜਿੰਦਰ ਸਿੰਘ ਪਰਵਾਨੇ ਵਰਗਾ ਬੰਦਾ ਹੈ ਜਿਹੜਾ ਰੋਜ਼ ਭੜਕਾਊ ਬਿਆਨਬਾਜ਼ੀ ਕਰਦਾ ਹੈ, ਜਿਹੜਾ ਕਹਿ ਰਿਹਾ ਹੈ ਵੀ ਮੈਂ ਬਗੇਸ਼ਵਰ ਬਾਬੇ ਦੀ ਅਸੀਂ ਸੁਪਾਰੀ ਲੈ ਲਈ, ਵੀ ਤੈਨੂੰ ਇੱਥੇ ਅਸੀਂ ਗੱਡੀ ਚੜ੍ਹਾ ਦੂੰਗੇ। ਕੀ ਮਤਲਬ ਹੈ? ਅੱਜ 5 ਕਿ 6 ਦਿਨ ਹੋ ਗਏ, ਉਹਦੇ ਤੇ ਪਰਚਾ ਕਿਉਂ ਨਹੀਂ ਦਰਜ ਕਰਦੇ? ਪਰਚਾ ਦਰਜ ਕਰੋ, ਦਿਓ ਇਹਨੂੰ ਅੰਦਰ ਫੜ ਕੇ।
ਖੁੱਲ੍ਹ ਕੇ ਦੱਸੋ ਨਾ, ਕੌਣ ਜ਼ਿੰਮੇਵਾਰ ਹੈ ਇਹਦਾ?
ਜ਼ਿੰਮੇਵਾਰ ਜਿਹੜੇ ਲੋਕ ਇਹ ਪ੍ਰੋਪੇਗੈਂਡਾ ਚਲਾ ਰਹੇ ਹੈ, ਉਹ ਜ਼ਿੰਮੇਵਾਰ ਹੈ।
ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਕਹਿ ਰਹੇ ਹੋ?
ਦੇਖੋ, ਆਮ ਆਦਮੀ ਪਾਰਟੀ ਨੂੰ ਸਖਤਾਈ ਵਰਤਣੀ ਪਏਗੀ। ਕਿੱਦਾਂ ਦੇਖੋ ਤੁਸੀਂ, ਸਿੱਧੂ ਮੂਸੇਵਾਲੇ ਦਾ ਮਰਡਰ ਹੋ ਗਿਆ ਔਰ ਹੋਰ ਦੇਖੋ ਤੁਸੀਂ ਰੋਜ਼ ਨਵੀਆਂ ਵਾਰਦਾਤਾਂ ਹੁੰਦੀਆਂ। 20 ਪੁਲਿਸ ਮੁਲਾਜ਼ਮਾਂ ਦੇ ਵਿੱਚ ਸਾਡੇ ਹਿੰਦੂ ਸ਼ੇਰ ਸੁਧੀਰ ਕੁਮਾਰ ਸੂਰੀ ਜੀ ਦਾ ਮਰਡਰ ਹੋ ਗਿਆ।
ਤਾਂ ਉਹ ਦੇਖੋ ਨਾ, ਪੁਲਿਸ ਦਾ ਮੋਰਾਲ ਡਾਊਨ ਹੋਇਆ ਹੋਇਆ। ਅਗਰ ਪੁਲਿਸ ਨੂੰ ਪੂਰੀ ਖੁੱਲੀ ਛੂਟ ਹੁੰਦੀ, ਕਿਆ ਜਿਹੜਾ ਇਹ ਨਰਾਇਣ ਸਿੰਘ ਚੌੜਾ ਹੈ, ਜਿਹਨੂੰ ਮੈਂ ਨਰੈਣੂ ਮਹੰਤ ਕਹੂੰਗਾ, ਇਹਦੇ ਉਸੇ ਟਾਈਮ ਗੋਲੀ ਮਾਰ ਕੇ ਇਹਦਾ ਉੱਥੇ ਐਨਕਾਊਂਟਰ ਕਰਿਆ ਜਾਂਦਾ, ਇੱਕ ਮਿਸਾਲ ਬਣਦੀ, ਪਤਾ ਲੱਗਦਾ ਮੁੜ ਕੇ ਅੱਗੇ ਨੂੰ ਜੇ ਕੋਈ ਇਹੋ ਜਿਹਾ ਕੋਈ ਹਰਕਤ ਕਰਦਾ ਤਾਂ ਪਤਾ ਲੱਗਦਾ ਉਸੇ ਟਾਈਮ।
ਬਿਲਕੁਲ ਗੌਤਮ ਜੀ, ਜਿਹੜੀ ਦਰਬਾਰ ਸਾਹਿਬ ਹੈ ਅੰਮ੍ਰਿਤਸਰ, ਉਹ ਸਵਰਨ ਮੰਦਿਰ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ ਤੇ ਇੱਕ ਧਾਰਮਿਕ ਥਾਂ ਹੈ। ਇਸ ਤਰ੍ਹਾਂ ਦੀ ਗੋਲੀਬਾਰੀ ਕਰਨਾ ਤੇ ਸੇਵਾ ਕਰਦੇ ਮੌਕੇ ਤੇ ਕੀ ਇਹ ਜਾਇਜ਼ ਹੈ ਇੱਕ ਧਾਰਮਿਕ ਥਾਂ ਤੇ?
ਮੈਂ ਉਹੀ ਦੱਸਦਾ, ਜਿਹੜਾ ਬੰਦਾ ਗੁਰੂ ਦੀ ਸ਼ਰਨ ਚ ਆ ਗਿਆ, ਸੁਖਬੀਰ ਬਾਦਲ ਜੀ ਤਨਖਾਹੀਆ ਕਰਾਰ ਹੋਏ ਹੋਏ ਆ, ਉਹ ਗੁਰੂ ਦੀ ਸ਼ਰਨ ਚ ਬੈਠੇ ਆ, ਇਸ ਨਰੈਣੂ ਮਹੰਤ ਦੀ ਹਿੰਮਤ ਕਿਵੇਂ ਪੈ ਗਈ? ਇਹਨੇ ਗੋਲੀ ਤਾਂ ਚਲਾਈ ਚਲਾਈ ਤੇ ਇਹਨੇ ਹਰਮੰਦਰ ਸਾਹਿਬ ਦੀਆਂ ਕੰਧਾਂ ਨੂੰ ਵੀ ਖੰਡਿਤ ਕਰ ਦਿੱਤਾ, ਉੱਥੇ ਗੋਲੀ ਲੱਗੀ, ਉਹਦਾ ਕੌਣ ਜ਼ਿੰਮੇਵਾਰ ਹੈ? ਦਲ ਖਾਲਸਾ ਵਾਲੇ ਅੱਜ ਕਹਿ ਰਹੇ ਹੈ ਵੀ ਜਿਹਨੇ ਨਰਾਇਣ ਸਿੰਘ ਚੌੜੇ ਦੀ ਜਿਹਨੇ ਪੱਗ ਢਾਈ ਹੈ, ਉਹਦੇ ਤੇ ਪਰਚਾ ਹੋਣਾ ਚਾਹੀਦਾ। ਮੈਂ ਪੁੱਛਣਾ ਚਾਹੁੰਦਾ ਦਲ ਖਾਲਸਾ ਵਾਲਿਆਂ ਨੂੰ ਵੀ ਵੀ ਕਿਆ ਜੇ ਉਸ ਨਰਾਇਣ ਸਿੰਘ ਚੌੜੇ ਨੇ ਜਿਹੜਾ ਖੰਡਿਤ ਕੀਤੀ ਹੈ ਦੀਵਾਰ, ਕਿਆ ਤੁਸੀਂ ਉਹਦੇ ਤੇ ਕੁਝ ਬੋਲੋਗੇ?
ਉਹ ਬੇਅਦਬੀ ਕੀਤੀ ਗਈ ਇਹ ਵੀ।
ਉਹਦੇ ਤੇ ਕਰੋ ਟਿੱਪਣੀ। ਬਿਲਕੁਲ ਬੇਅਦਬੀ ਹੋਈ ਹੈ। ਸਾਡੇ ਇੱਕ ਪਵਿੱਤਰ ਧਾਰਮਿਕ ਸਥਾਨ ਤੇ, ਜਿਹੜਾ ਕਿ ਵਰਲਡ ਦਾ ਮੋਸਟ, ਜਿੱਥੇ ਸਭ ਤੋਂ ਵੱਧ ਸ਼ਰਧਾਲੂ ਉੱਥੇ ਮੱਥਾ ਟੇਕਣ ਆਉਂਦੇ ਆ, ਕੀ ਮੈਸੇਜ ਗਿਆ ਦੁਨੀਆ ਦੇ ਵਿੱਚ?
ਤੇ ਫਿਰ ਗੱਲ ਕਰੀਏ ਆਪਾਂ ਜਿਹੜੇ ਜਿਨ੍ਹਾਂ ਨੂੰ ਲੋਕ ਸੰਤ ਭਿੰਡਰਾਂਵਾਲੇ ਕਹਿੰਦੇ, ਉਹ ਤੇ ਬੰਦੂਕ ਰੱਖ ਕੇ ਪਾਠ ਕਰਦੇ ਸੀਗੇ, ਉਹਨਾਂ ਵਾਸਤੇ ਕੋਈ ਪ੍ਰੋਟੈਸਟ ਨਹੀਂ ਹੋਇਆ।
ਔਰ
ਉਹਨਾਂ ਦੀ ਤਾਂ ਸੰਗਤ ਹੀ ਬਹੁਤ ਜੁੜੀ ਉਹਨਾਂ ਨਾਲ।
ਉਹ ਕਿਹੜਾ ਉਹ, ਫੇਰ ਮੈਂ ਹੁਣ ਬੋਲਾਂਗਾ, ਫੇਰ ਮੈਨੂੰ ਕਹੋਗੇ ਹੇਟ ਸਪੀਚ ਦਿੰਦਾ। ਕਿਹੜਾ ਸੰਤ ਸੀ ਉਹ?
ਇਹ ਤਾਂ ਲੋਕੀ ਕਹਿੰਦੇ ਨੇ ਜਿਹੜੇ
ਜਿਹੜਾ ਜਿਹੜਾ ਜਦ ਫੌਜਾਂ ਨੇ ਬਾਹਰ ਖੜੇ ਹੋ ਕੇ ਉਹਨੂੰ ਕਿਹਾ ਵੀ ਲਲਕਾਰਿਆ ਵੀ ਆ ਬਾਹਰ ਆ ਜਾ, ਬਾਹਰ ਤਾਂ ਨਿਕਲਿਆ ਨਹੀਂ, ਉਹ 6 ਦਿਨ ਅੰਦਰ ਵੜਿਆ ਰਿਹਾ। ਤਾਂ ਬੇਅਦਬੀ ਉਹਦੇ ਸਮਿਆਂ ਦੇ ਵਿੱਚ ਵੀ ਹੋਈ ਹੈ। ਦੇਖੋ ਤੁਸੀਂ ਅੰਦਰ ਕਿੱਦਾਂ ਲਾਸ਼ਾਂ ਦੇ ਢੇਰ ਲੱਗੇ, ਕਿੱਦਾਂ ਉੱਥੇ ਇੱਕ ਐਸਪੀ ਦਾ ਉੱਥੇ ਮਰਡਰ ਕੀਤਾ ਜਾਂਦਾ, ਤਾਂ ਉਹ ਨਹੀਂ ਸੀ ਬੇਅਦਬੀਆਂ? ਬੇਅਦਬੀਆਂ ਹੋਈਆਂ ਨਾ ਉਸ ਸਮੇਂ ਵੀ।
ਫਿਰ ਆਪਰੇਸ਼ਨ ਬਲੂ ਸਟਾਰ ਵੀ ਬੇਅਦਬੀ ਸੀ ਸਾਰੀ।
ਨਹੀਂ, ਦੇਖੋ, ਬਲੂ ਸਟਾਰ ਹੋਇਆ, ਮੰਦਭਾਗਾ, ਗਲਤ ਹੋਇਆ ਜਿਹੜਾ ਗੁਰਦੁਆਰੇ ਦੇ ਵਿੱਚ ਹੋਇਆ, ਪਰ ਕਿਆ ਉਹਨਾਂ ਅੱਤਵਾਦੀਆਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਸੀਗਾ? ਜੇ ਐਡੇ ਹੀ ਉਹ ਦਲੇਰ ਸੀਗੇ, ਬਾਹਰ ਨਿਕਲਦੇ।
ਤੇ ਸਰਕਾਰਾਂ ਅਸਲਾ ਅੰਦਰ ਲੈ ਕੇ ਗਈਆਂ ਉਦੋਂ ਵੀ। ਤੇ
ਹਾਂ, ਤਾਂ ਫਿਰ ਜੇ ਅੰਦਰੋਂ ਤਾਂ ਰਾਕਟ ਗ੍ਰਨੇਡ ਸਿੱਟ ਰਹੇ ਸੀਗੇ, ਤਾਂ ਅਸਲੇ ਦਾ ਮੁਕਾਬਲਾ ਤਾਂ ਅਸਲੇ ਨਾਲ ਹੀ ਹੋਣਾ ਸੀ ਨਾ ਜੀ।
ਬਿਲਕੁਲ ਗੌਤਮ ਜੀ, ਸੁਖਬੀਰ ਸਿੰਘ ਬਾਦਲ ਇੱਕ ਪੋਲੀਟੀਕਲ ਮਤਲਬ ਕਿ ਨੁਮਾਇੰਦੇ ਨੇ ਰੱਖਦੇ ਨੇ Punjab 'ਚ, ਬੜਾ ਟਾਈਮ ਤੱਕ ਉਹਨਾਂ ਨੇ ਡਿਪਟੀ ਸੀਐਮ ਵੀ ਰਹੇ ਆ, ਪਰ ਜਿਹੜੀ ਗਲਤੀਆਂ ਉਹਨਾਂ ਨੇ ਗੁਨਾਹ ਮੰਨੇ ਆ, ਤੁਹਾਨੂੰ ਲੱਗਦਾ ਹੈ ਕਿ ਵੀ ਇਸ ਤਰ੍ਹਾਂ ਦੀ ਮਾਫੀ ਦੇਣੀ ਜਾਂ ਇਸ ਤਰ੍ਹਾਂ ਦੀ ਉਹ ਜਾਇਜ਼ ਹੈ ਕਿ ਜਾਂ ਇਸ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਸੀ ਇਸ ਤਰ੍ਹਾਂ ਦੇ ਲੋਕਾਂ ਨੂੰ?
ਦੇਖੋ, ਇਹ ਸਿੱਖਾਂ ਦਾ ਆਪਣਾ ਮਸਲਾ ਹੈ, ਉਹ ਜਿਵੇਂ ਮਰਜ਼ੀ ਕਰਨ।
Punjab ਦੇ ਨਾਲ ਵੀ ਤਾਂ ਧੋਖਾ ਹੋਇਆ, Punjab ਦੇ ਆਵਾਮ ਨਾਲ ਧੋਖਾ।
ਸਾਨੂੰ Punjab ਦੇ ਨਾਲ ਧੋਖਾ ਤਾਂ, Punjab ਦੇ ਨਾਲ ਤਾਂ ਧੋਖਾ ਇਹ ਵੀ ਕਰ ਹੀ ਰਹੇ ਆ। ਹੁਣ ਦੇਖੋ, ਮਜੀਠੀਆ ਸਾਹਿਬ ਦਾ, ਵਿਕਰਮ ਸਿੰਘ ਮਜੀਠੀਆ ਜੀ ਦਾ ਕੀ ਰੋਜ਼ ਬਿਆਨ ਆ ਰਿਹਾ ਸੀ? ਕਿਆ ਤੁਸੀਂ ਦੇਖਿਆ ਪਹਿਲਾਂ? ਹੁਣ ਅਖਬਾਰਾਂ ਦੇ ਵਿੱਚ ਡੇਲੀ ਕਹਿ ਰਹੇ ਸੀ, ਬਲਵੰਤ ਸਿੰਘ ਰਾਜੋਆਣੇ ਨੂੰ ਮਾਫੀ ਦਿੱਤੀ ਜਾਵੇ, ਬਲਵੰਤ ਸਿੰਘ ਰਾਜੋਆਣੇ ਨੂੰ ਮਾਫੀ ਦਿੱਤੀ ਜਾਵੇ। ਕੌਣ ਹੈ ਬਲਵੰਤ ਸਿੰਘ ਰਾਜੋਆਣਾ? ਬਲਵੰਤ ਸਿੰਘ ਰਾਜੋਆਣਾ ਉਹ ਹੈ ਜਿਹਨੇ ਇੱਕ ਸਿਟਿੰਗ ਸੀਐਮ ਦਾ ਕਤਲ ਕੀਤਾ ਹੋਇਆ। ਔਰ ਆਹ ਨਰਾਇਣ ਸਿੰਘ ਚੌੜਾ ਫਿਰ ਤਾਂ ਉਹ ਹੋ ਗਿਆ ਵੀ ਜਿਹਨੇ ਜਿਹੜਾ ਉਪ ਮੁੱਖ ਮੰਤਰੀ ਰਿਹਾ ਸਾਬਕਾ, ਉਹਨੇ ਉਹਨੂੰ ਮਾਰ ਦੇਣਾ ਸੀਗਾ। ਹੁਣ ਮੈਂ ਵਿਕਰਮ ਸਿੰਘ ਮਜੀਠੀਆ ਨੂੰ ਪੁੱਛਣਾ ਚਾਹੁੰਦਾ, ਕਿਆ ਤੁਸੀਂ ਆਪਣੇ ਬਿਆਨ ਤੇ ਅੱਜ ਵੀ ਕਾਇਮ ਹੋ? ਕਿਆ ਤੁਸੀਂ ਚਾਹੁੰਦੇ ਹੋ ਵੀ ਐਦਾਂ ਦੇ ਆਹ ਬਲਵੰਤ ਸਿੰਘ ਰਾਜੋਆਣਾ ਵਰਗੇ ਹੈ, ਉਹ ਬਾਹਰ ਆਉਣੇ ਚਾਹੀਦੇ ਆ? ਫਿਰ ਤਾਂ ਤੁਸੀਂ ਕੱਲ ਨੂੰ ਇਹਦੀ ਵੀ ਫੇਵਰ ਕਰਿਓ ਜਿਹਨੂੰ ਤੁਸੀਂ ਅੱਜ ਕੱਟ ਰਹੇ ਹੋ, ਨਰਾਇਣ ਸਿੰਘ ਚੌੜੇ ਨੂੰ ਜੀ।
ਇਸ ਵੇਲੇ ਤੁਸੀਂ ਕੀ ਸਮਝਦੇ ਹੋ ਕਿ ਹਾਲਾਤ Punjab ਦੇ ਵਿੱਚ, ਕਿਆ ਧਰਮ ਦੇ ਨਾਲ ਹਿੰਦੂ ਸੇਫ ਹੈ ਇਸ ਵੇਲੇ, ਤੁਹਾਨੂੰ ਲੱਗਦਾ ਹੈ?
ਹਿੰਦੂ ਇੱਥੇ ਘੱਟ ਗਿਣਤੀ ਹੈ, ਹਿੰਦੂਆਂ ਨੂੰ ਦਬਾਇਆ ਜਾ ਰਿਹਾ ਹੈ। ਹਿੰਦੂਆਂ ਨੂੰ ਜਿਹੜੇ ਸਾਡੇ ਦੇਸ਼ ਵਾਸੀ ਅਲੱਗ-ਅਲੱਗ ਸਟੇਟਾਂ ਚੋਂ ਆਉਂਦੇ ਆ, ਚਾਹੇ ਯੂਪੀ ਚੋਂ ਆ ਰਹੇ ਆ, ਬਿਹਾਰ ਚੋਂ ਆ ਰਹੇ ਆ, ਸਾਡੇ ਸਨਾਤਨੀ ਭਰਾ ਹੈ, ਉਹਨਾਂ ਨੂੰ ਦਬਕਾਇਆ ਜਾ ਰਿਹਾ ਹੈ। ਰਾਤਾਂ ਨੂੰ ਕਿਰਪਾਨਾਂ ਲੈ ਕੇ ਉਹਨਾਂ ਨੂੰ ਡਰਾਇਆ ਜਾਂਦਾ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇੱਥੋਂ ਚਲੇ ਜਾਓ, ਇੱਥੋਂ ਪਲਾਇਨ ਕਰ ਜਾਓ। ਸੋ ਹਿੰਦੂ ਇੱਥੇ ਬਿਲਕੁਲ ਸੇਫ ਨਹੀਂ ਹੈ। ਹਿੰਦੂਆਂ ਦੇ ਨਾਲ ਲਗਾਤਾਰ ਪੁਰਾਣੇ ਸਮਿਆਂ ਤੋਂ ਅਤਿਆਚਾਰ ਹੁੰਦਾ ਆ ਰਿਹਾ ਹੈ ਔਰ ਕਿਤੇ ਨਾ ਕਿਤੇ ਅਸੀਂ ਲੋਕ ਹੈ ਜਿਹੜੇ ਸਿੱਖੀਜ਼ਮ ਦਾ, ਇਹਨਾਂ ਲੋਕਾਂ ਦਾ ਜਿਹੜੇ ਕੱਟੜਪੰਥੀ ਹੈ, ਅਸੀਂ ਇਹਨਾਂ ਦਾ ਸ਼ਿਕਾਰ ਹੋ ਰਹੇ ਹਾਂ।
ਤੇ ਸ਼ਿਵ ਸੈਨਾ, ਕਈ ਸ਼ਿਵ ਸੈਨਾ ਬਣੀਆਂ ਨੇ, ਕਿਆ ਅੱਜ ਟਾਈਮ ਨਹੀਂ ਹੈ ਸ਼ਿਵ ਸੈਨਾ ਇੱਕ ਹੋ ਜਾਵੇ?
ਇੱਕੋ ਹੀ ਹੈ ਜੀ, ਸ਼ੇਰ ਸ਼ੇਰ ਹੈ, ਸ਼ੇਰ ਸਰਦੇ ਸਾਰੇ। ਸ਼ੇਰ ਝੁੰਡਾਂ 'ਚ ਸ਼ੇਰ ਝੁੰਡਾਂ 'ਚ ਨਹੀਂ ਘੁੰਮਦੇ ਹੁੰਦੇ, ਸ਼ੇਰ ਤਾਂ ਕੱਲੇ ਕੱਲੇ ਹੀ ਘੁੰਮਦੇ ਹੁੰਦੇ ਆ, ਸਭ ਇੱਕ ਆ ਅਸੀਂ।
ਨਹੀਂ, ਕਈ ਤੇ ਸ਼ਿਵ ਸੈਨਾ ਦੇ ਕਈ ਸੰਸਥਾਵਾਂ ਗੌਤਮ, ਕਈ ਸੰਸਥਾਵਾਂ, Shiv Sena ਹਿੰਦੁਸਤਾਨ, Shiv Sena ਬਾਲ ਠਾਕਰੇ, ਕਈ ਸ਼ਿਵ ਸੈਨਾ, ਇੱਕ ਸ਼ਿਵ ਸੈਨਾ ਤੇ ਹੈ ਹੀ ਨਹੀਂ ਕੋਈ ਵੀ, ਹਰ ਦੇ ਪ੍ਰਧਾਨ ਅਲੱਗ-ਅਲੱਗ ਬਣੇ ਹੋਏ।
ਦੇਖੋ, ਅਲੱਗ ਭਾਵੇਂ ਹੋਣਗੇ ਪਰ ਸਾਡੇ ਮੁੱਦੇ ਆ ਜਿਹੜੇ, ਸਾਡੀ ਵਿਚਾਰਧਾਰਾ ਉਹ ਸੇਮ ਹੈ। ਸੋ ਜਦ ਵੀ ਕੋਈ ਇਹੋ ਜਿਹਾ ਧਰਮ ਤੇ ਹਾਨੀ ਹੁੰਦੀ ਹੈ ਤਾਂ ਸਾਰੇ ਸ਼ੇਰ ਇਕੱਠੇ ਹੋ ਕੇ ਫਿਰ ਮੁਕਾਬਲਾ ਕਰਦੇ।
ਤੇ ਕਿਸ ਤਰ੍ਹਾਂ ਦੇ ਤੁਸੀਂ ਇਸ ਵੇਲੇ Punjab ਨੂੰ ਜੇ ਆਪਾਂ ਸੁਧਰਨ ਦੀ ਕਰੀਏ ਕਿ ਜੋ ਆਪਾਂ ਹਾਲਾਤ ਜੇ ਸੁਧਾਰਨਾ ਚਾਹੀਦਾ, ਕਿਸ ਤਰ੍ਹਾਂ ਦੇ ਇਸ ਵੇਲੇ ਰਣਨੀਤੀ ਬਣਾਉਣ ਦੀ ਲੋੜ ਹੈ?
ਰਣਨੀਤੀ ਇਹ ਹੈ ਕਿ ਸਾਨੂੰ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਣਾ ਪਏਗਾ। ਰਾਜਨੀਤਿਕ ਤੌਰ ਤੇ ਜਿੰਨੇ ਵੀ ਜ਼ਿਆਦਾ ਜਿੱਥੇ ਹਿੰਦੂਆਂ ਦੀ ਆਬਾਦੀ ਜ਼ਿਆਦਾ ਹੈ, ਉੱਥੇ ਹਿੰਦੂਆਂ ਨੂੰ ਪੋਲਿਟਿਕਸ ਦੇ ਵਿੱਚ ਆ ਕੇ ਆਪਣੀ ਆਵਾਜ਼ ਫਿਰ ਅੱਗੇ ਲੈ ਕੇ ਜਾਣੀ ਚਾਹੀਦੀ। ਉੱਥੋਂ ਜਿੱਤ ਕੇ ਆਣ ਕੈਂਡੀਡੇਟ, ਉੱਥੋਂ ਬਣ ਕੇ ਫਿਰ ਆਪਣੀ ਆਵਾਜ਼ ਨੂੰ ਚੱਕਣ, ਇਹੀ ਹੱਲ ਹੋਏਗਾ ਲੋਕਤੰਤਰ ਵਿੱਚ।
ਇੱਕ ਗੌਤਮ ਜੀ, ਮੈਂ ਅਲੱਗ-ਅਲੱਗ ਜਗ੍ਹਾ ਤੇ ਦੇਖਿਆ, ਐਜ਼ ਪੱਤਰਕਾਰ ਆਪਾਂ ਦੇਖਿਆ, ਅੱਜ ਕੱਲ੍ਹ ਮੁੱਦਾ ਚੱਲ ਰਿਹਾ ਪ੍ਰਵਾਸੀਆਂ ਦਾ ਬਹੁਤ ਚੱਲ ਰਹੀ, ਪ੍ਰਵਾਸੀ ਕੁੱਟਮਾਰ ਕਰ ਰਹੀ, ਪ੍ਰਵਾਸੀਆਂ ਨੇ ਹਮਲਾ ਕਰਤਾ, ਪ੍ਰਵਾਸੀਆਂ ਨੂੰ ਬਾਹਰ ਕੱਢੋ। ਇਹ ਕੀ ਚੱਲ ਰਿਹਾ ਅੱਜ ਕੱਲ੍ਹ Punjab ਦੇ ਵਿੱਚ?
ਮੈਂ ਉਹੀ ਤੁਹਾਨੂੰ ਦੱਸਿਆ, ਉਹ ਸਿਰਫ ਕੱਲਾ ਇੱਕ ਉਹ ਨਹੀਂ ਹੈ ਕਿ ਪ੍ਰਵਾਸੀ ਨਹੀਂ ਕਰ ਰਹੇ। ਦੇਖੋ, ਇਹ ਹਿਊਮਨ ਨੇਚਰ ਹੁੰਦੀ ਹੈ। ਕਿਆ ਪੰਜਾਬੀ ਨਹੀਂ ਕਰ ਰਹੇ? ਪੰਜਾਬੀ ਤਾਂ ਸ਼ਰੇਆਮ ਪੁਲਿਸ ਵਾਲਿਆਂ ਦੇ ਗੁੱਟ ਵੱਢ ਰਹੇ ਹੈ। ਪੰਜਾਬੀ ਤਾਂ ਸ਼ਰੇਆਮ ਬੰਦੇ ਨੂੰ ਵੱਢ ਕੇ ਪੁੱਠਾ ਟੰਗ ਦਿੰਦੇ ਆ ਬੱਕਰੇ ਦੀ ਤਰ੍ਹਾਂ, ਤਾਂ ਉਹ ਨਹੀਂ ਕ੍ਰਾਈਮ ਕਰ ਰਹੇ?
ਤੁਸੀਂ ਅੱਜ ਇਸ ਚੀਜ਼ ਨੂੰ ਹਾਈਲਾਈਟ ਕਰ ਰਹੇ ਹੋ। ਪ੍ਰਵਾਸੀ ਲੋਕ ਤਾਂ ਵਿਚਾਰੇ ਸਾਊ ਐ, ਤਾਂ ਇਹ ਤਾਂ ਆਪਣਾ ਦਿਹਾੜੀ ਟੱਪਾ ਲਾਉਣ ਵਾਲੇ ਬੰਦੇ ਆ, ਆਪਣੇ ਧਰਮ ਦੇ ਇਹ ਕੱਟੜ ਹੈ। ਸਾਡੇ ਵਰਗੇ ਲੋਕਾਂ ਨੂੰ ਤਾਂ ਦੱਸਣਾ ਪੈਂਦਾ ਹਜੇ ਵੀ ਮੈਂ ਆਪਣੇ ਧਰਮ 'ਚ ਕੱਟੜ ਹੈ, ਪਰ ਇਹਨਾਂ ਲੋਕਾਂ ਨੂੰ ਨਹੀਂ ਦੱਸਣਾ ਪੈਂਦਾ। ਚਾਹੇ ਸਾਰੀ ਦਿਹਾੜੀ ਜਾ ਕੇ ਸਾਰੇ ਪਾਸੇ ਘੁੰਮੇ ਆਣ, ਸ਼ਾਮ ਨੂੰ ਆ ਕੇ ਇਹਨਾਂ ਨੇ ਆਪਣੇ ਮੰਦਿਰ 'ਚ ਮੱਥਾ ਟੇਕਣਾ।
ਤੇ ਆਖਰੀ ਸਵਾਲ ਹੈਗਾ, ਕੀ ਮੈਸੇਜ ਦੇਣਾ ਚਾਹੋਗੇ? ਕੋਈ ਤੁਸੀਂ ਇੱਕ ਯੂਥ ਲੀਡਰ ਵੀ ਹੈਗੇ ਹੋ, ਕਿਉਂਕਿ ਯੂਥ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਕਿਸੇ ਵੀ ਸੂਬੇ ਦੀ ਤਰੱਕੀ ਵਾਸਤੇ ਜਾਂ ਕਿਸੇ ਸੂਬੇ ਨੂੰ ਡੁਬਾਉਣ ਵਿੱਚ, ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪੰਜਾਬ ਤਰੱਕੀ ਵੱਲ ਨੂੰ ਜਾਵੇ?
ਜੀ, ਮੈਂ ਯੂਥ ਨੂੰ ਆਹੀ ਮੈਸੇਜ ਦੇਣਾ ਚਾਹੁੰਦਾ ਬਈ ਆਪਣੇ ਧਰਮ ਦੇ ਵਿੱਚ ਕੱਟੜ ਹੋ, ਆਪਣੇ ਜੋ ਸਾਡੇ ਮਹਾਪੁਰਸ਼ਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਸ ਸਿੱਖਿਆ ਤੇ ਅਮਲ ਕਰਦੇ ਹੋਏ ਆਪਣੇ ਧਰਮ ਦੀ ਜੈ ਜੈਕਾਰ ਕਰਾਓ।
ਜਿਸ ਤਰ੍ਹਾਂ ਤੁਸੀਂ ਗੱਲ Punjab 'ਚ ਸੁਣਨ 'ਚ ਆ ਰਹੀ ਹੈ ਕਿ ਪ੍ਰਵਾਸੀ ਜਾਂ ਆਪਾਂ ਗੱਲ ਕਰ ਰਹੀਏ Punjab ਦੇ ਜਾਂ ਹੋਰ ਤਰ੍ਹਾਂ ਦੀ ਮੰਗ ਕੀਤੀ ਜਾ ਰਹੀ ਹੈ, ਜੇ ਬਿਊਰੋਕਰੇਟਸ ਦੀ ਗੱਲ ਕੀਤੀ ਜਾਵੇ, ਵੱਡੇ ਵੱਡੇ ਲਾਇਰ ਨੇ, ਜੱਜ ਨੇ ਤੇ ਬਿਊਰੋਕਰੇਟਸ ਜਿਹੜੇ ਨੇ ਉਹ ਸਾਰੇ ਹਿੰਦੂ ਨੇ ਜ਼ਿਆਦਾ ਕਰਕੇ Punjab 'ਚ ਵੀ, ਤੁਸੀਂ ਉਹਨਾਂ ਦਾ ਡਾਟਾ ਕੱਢ ਲਿਓ। ਕੀ ਇਹ ਪੋਸਿਬਿਲਿਟੀ ਹੈ ਜਾਂ ਉਹਨਾਂ ਦੀ ਮੂਰਖਤਾ ਹੈ ਜਿਹੜੇ ਇਸ ਤਰ੍ਹਾਂ ਦੀ ਗੱਲਾਂ ਕਰ ਰਹੇ Punjab 'ਚ ਬਾਹਰ ਜਾਂ ਖਤਰੇ 'ਚ ਨੇ?
ਮੈਂ ਉਹੀ ਗੱਲ ਦੱਸ ਰਿਹਾ, ਜਿਹੜੇ ਲੋਕ ਕਹਿ ਰਹੇ ਆ ਵੀ ਪ੍ਰਵਾਸੀਆਂ ਨੂੰ ਕੱਢ ਦੂੰਗੇ, ਉਹਨਾਂ ਨੂੰ ਮੈਂ ਆਹੀ ਤਾਂ ਮੈਂ ਜਿਹੜੇ IPS ਹੈ ਔਰ IAS ਹੈ, ਉਹ ਵੀ ਤਾਂ ਪ੍ਰਵਾਸੀ, ਉਹਨਾਂ ਨੂੰ ਤੁਸੀਂ ਕਿਹੜੀ ਸ਼੍ਰੇਣੀ 'ਚ ਲੈ ਕੇ ਆਉਂਦੇ ਹੋ? ਉਹ Punjab ਦਾ ਕੰਮ ਕਰ ਰਹੇ ਹੈ। ਔਰ ਜਿਹੜੀ ਇਹ ਲੇਬਰ ਕਲਾਸ ਵੀ ਹੈ, ਇਹ ਵੀ ਤਾਂ Punjab ਦਾ ਹੀ ਕੰਮ ਕਰ ਰਹੀ ਹੈ। ਜਾਂ Punjab ਵਾਲੇ ਤਾਂ ਕੰਮ ਤੋਂ ਬੇਮੁਖ ਹੋ ਗਏ, ਇਹ ਤਾਂ ਬਾਹਰਲੇ ਦੇਸ਼ਾਂ 'ਚ ਚਲੇ ਗਏ, ਤਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ ਨਾ। ਉਹ ਪ੍ਰਵਾਸੀ ਲੋਕ ਹੈ ਜੀ, ਕਿਸੇ ਆ ਕੇ ਖੇਤ 'ਚ ਕੰਮ ਕਰਦੇ ਆ, ਉਹ ਤਾਂ ਆਪਣੀ ਮਿਹਨਤ ਮਜ਼ਦੂਰੀ ਲੈ ਰਹੇ ਆ, ਪਰ ਜਿਹੜਾ ਕੰਮ ਹੈ ਉਹ ਕਿਹਦਾ ਕਰ ਰਹੇ ਆ? ਉਹ Punjab ਦਾ ਕੰਮ ਕਰ ਰਹੇ ਆ ਨਾ। ਔਰ ਰਹਿੰਦੇ ਕਿਹਦੇ 'ਚ ਹੈ? ਲੋਕਤੰਤਰ 'ਚ। ਲੋਕਤੰਤਰ ਦੇ ਦਾਇਰੇ 'ਚ ਰਹਿੰਦੇ ਆ, ਉਹਦੇ ਵਿੱਚ ਫਿਰ ਉਹ ਚੁਣੇ ਵੀ ਜਾਣਗੇ, ਉਹਦੇ ਪਿੰਡਾਂ ਦੇ ਸਰਪੰਚ ਵੀ ਬਣੂਗੇ, MLA ਵੀ ਬਣੂਗੇ, MP ਵੀ ਬਣੂਗੇ, ਸਾਰੇ ਸਭ ਕੁਝ ਕਰਨਗੇ।
ਇੱਕ ਸਰ, ਤੁਸੀਂ ਪੁਲਿਸ ਦੀ ਗੱਲ ਕੀਤੀ, ਪੁਲਿਸ ਦਾ ਮੋਰਲ ਡਾਊਨ ਕਰ ਰਹੇ ਹੈਗੇ ਆ। ਸਿੱਧੇ ਸਵਾਲ ਦਾ ਸਿੱਧਾ ਜਵਾਬ ਦਿਓ, ਕਿਆ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੈ ਇਸ ਚੀਜ਼ ਲਈ ਕਿ ਨਹੀਂ?
ਦੇਖੋ, ਆਮ ਆਦਮੀ ਪਾਰਟੀ ਨੂੰ ਹੁਣ ਸਵਾਲ ਕਰਨੇ ਬਣਦੇ ਆ। 2.5 ਸਾਲ ਹੋ ਗਏ, 2.5 ਸਾਲ ਤੋਂ ਉੱਪਰ ਹੋ ਗਏ। ਹੁਣ ਜਿਸ ਤਰੀਕੇ ਦੇ ਨਾਲ ਕ੍ਰਾਈਮ ਦੀ ਰੇਸ਼ੋ ਵੱਧ ਰਹੀ ਹੈ ਦਿਨ ਪਰ ਦਿਨ, ਤਾਂ ਸਰਕਾਰ ਤਾਂ ਜ਼ਿੰਮੇਵਾਰ ਹੈ ਕਿਤੇ ਨਾ ਕਿਤੇ।